ਤੇਲੰਗਾਨਾ ਦੇ ਵਿੱਚ ਪੁੱਟੀ ਜਾ ਰਹੀ ਸਰੁੰਗ ਦੇ ਵਿੱਚ 8 ਕਰਮਚਾਰੀ ਨੇ ਜਿਹੜੇ ਉਹ ਫਸੇ ਹੋਏ ਨੇ। ਇਹਨਾਂ 8 ਕਰਮਚਾਰੀਆਂ ਦੇ ਵਿੱਚੋਂ ਇੱਕ ਪੰਜਾਬੀ ਨੌਜਵਾਨ ਵੀ ਹੈ, ਜਿਹੜਾ ਕਿ ਤਰਨਤਾਰਨ ਦੇ ਪਿੰਡ ਚੀਮਾ ਕਲਾਂ ਦਾ ਰਹਿਣ ਵਾਲਾ। ਕਿਹਾ ਜਾ ਰਿਹਾ ਹੈ ਕਿ ਜਿਹੜਾ ਇਹ ਪੰਜਾਬੀ ਨੌਜਵਾਨ ਸੀ, ਪਿਛਲੇ 20 ਸਾਲਾਂ ਤੋਂ ਇੱਕ ਕੰਸਟਰਕਸ਼ਨ ਕੰਪਨੀ ਦੇ ਵਿੱਚ ਕੰਮ ਕਰ ਰਿਹਾ ਸੀ। ਤਾਂ ਗੁਰਪ੍ਰੀਤ ਸਿੰਘ ਵਜੋਂ ਇਸ ਪੰਜਾਬੀ ਨੌਜਵਾਨ ਦੀ ਪਛਾਣ ਹੋਈ ਹੈ। ਇਹ ਮੁੰਡਾ ਜਿਹੜਾ ਉਹ ਤੇਲੰਗਾਨਾ ਦੇ ਵਿੱਚ ਕੰਮ ਦੇ ਜ਼ਰੀਏ ਗਿਆ ਹੋਇਆ ਸੀ। ਉੱਥੇ ਇੱਕ ਸਰੁੰਗ ਨੂੰ ਪੁੱਟਣ ਦਾ ਕੰਮ ਹੈ ਜਿਹੜਾ ਉਹ ਕੀਤਾ ਜਾ ਰਿਹਾ ਸੀ। ਤਾਂ ਜਿਵੇਂ ਹੀ ਇਹ ਮੁੰਡਾ ਆਪਣੇ ਸਾਥੀਆਂ ਸਮੇਤ ਸਰੁੰਗ ਦੇ ਵਿੱਚ ਕੰਮ ਕਰ ਰਿਹਾ ਸੀ, ਤਾਂ ਮਿੱਟੀ ਦੀ ਢਾਬ ਆ ਜਿਹੜੀ ਉਹ ਉੱਥੇ ਡਿੱਗ ਜਾਂਦੀ ਹੈ, ਜਿਸ ਤੋਂ ਬਾਅਦ ਵੱਖ-ਵੱਖ ਸੂਬਿਆਂ ਦੇ 8 ਕਰਮਚਾਰੀ ਨੇ ਜਿਹੜੇ ਉਸ ਸਰੁੰਗ ਦੇ ਵਿੱਚ ਫਸ ਜਾਂਦੇ ਨੇ। ਫਸਣ ਤੋਂ ਬਾਅਦ ਉਹਨਾਂ ਨੂੰ ਬਾਹਰ ਕੱਢਣ ਦੀਆਂ ਕੋਸ਼ਿਸ਼ਾਂ ਨੇ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ ਨੇ, ਪਰ ਹਲੇ ਤੱਕ ਉਹ 8 ਕਰਮਚਾਰੀ ਲਾਪਤਾ ਹੀ ਦੱਸੇ ਜਾ ਰਹੇ ਨੇ। ਤਾਂ ਬਚਾਅ ਰਾਹਤ ਕਾਰਜ ਟੀਮਾਂ ਨੇ ਜਿਹੜੀਆਂ ਉਹ ਲਗਾਤਾਰ ਲੱਗੀਆਂ ਹੋਈਆਂ ਨੇ ਉਹਨਾਂ ਨੂੰ ਬਾਹਰ ਕੱਢਣ ਦੇ ਵਿੱਚ। ਹਾਲਾਂਕਿ ਹਲੇ ਤੱਕ ਵੀ ਉਹ ਲਾਪਤਾ ਦੱਸੇ ਜਾ ਰਹੇ ਨੇ। 22-23 ਘੰਟੇ ਬੀਤ ਚੁੱਕੇ ਨੇ ਇਸ ਹਾਦਸੇ ਨੂੰ, ਤੇ ਇਸ ਹਾਦਸੇ ਨੂੰ ਦੇਖਦੇ ਹੋਏ ਗੁਰਪ੍ਰੀਤ ਸਿੰਘ ਦੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਆ ਜਿਹੜਾ ਉਹ ਹੋਇਆ ਵੈ, ਕਿਉਂਕਿ ਗੁਰਪ੍ਰੀਤ ਸਿੰਘ ਦੇ ਉੱਪਰ ਸਾਰਾ ਪਰਿਵਾਰ ਆ ਜਿਹੜਾ ਉਹ ਨਿਰਭਰ ਕਰਦਾ। ਗੁਰਪ੍ਰੀਤ ਸਿੰਘ ਜਿਹੜਾ ਕਿ ਵਿਆਹਿਆ ਹੋਇਆ, ਦੋ ਇਸ ਦੀਆਂ ਬੇਟੀਆਂ ਨੇ, ਤਾਂ ਬੇਟੀਆਂ ਤੇ ਘਰਵਾਲੀ ਆ ਜਿਹੜੀ ਬਹੁਤ ਜ਼ਿਆਦਾ ਚਿੰਤਾ ਦੇ ਵਿੱਚ ਫਸੀ ਹੋਈ ਹੈ, ਕਿਉਂਕਿ ਸਾਰਾ ਘਰ ਗੁਰਪ੍ਰੀਤ ਸਿੰਘ ਦੇ ਉੱਪਰ ਨਿਰਭਰ ਕਰਦਾ। ਤਾਂ ਕੰਮ ਕਰਨ ਦੇ ਲਈ ਇਹ ਮੁੰਡਾ ਜਿਹੜਾ ਉਹ ਤੇਲੰਗਾਨਾ ਦੇ ਵਿੱਚ ਗਿਆ ਹੋਇਆ ਸੀ। ਉੱਥੇ ਸੁਰੰਗ ਨੂੰ ਪੁੱਟਣ ਦਾ ਕੰਮ ਹੈ ਜਿਹੜਾ ਉਹ ਕੀਤਾ ਜਾ ਰਿਹਾ ਸੀ। ਤਾਂ ਜਿਵੇਂ ਹੀ ਇਹ ਮੁੰਡਾ ਆਪਣੇ ਸਾਥੀਆਂ ਸਮੇਤ ਸੁਰੰਗ ਦੇ ਵਿੱਚ ਕੰਮ ਕਰ ਰਿਹਾ ਹੁੰਦਾ, ਤਾਂ ਉਸ ਸਮੇਂ ਮਿੱਟੀ ਦੀ ਢਾਬ ਆ ਜਿਹੜੀ ਉਹ ਡਿੱਗ ਜਾਂਦੀ ਹੈ ਤੇ ਵੱਖ-ਵੱਖ ਸੂਬਿਆਂ ਦੇ 8 ਕਰਮਚਾਰੀ ਨੇ ਜਿਹੜੇ ਉਸ ਸੁਰੰਗ ਦੇ ਵਿੱਚ ਫਸ ਜਾਂਦੇ ਨੇ, ਜਿਨ੍ਹਾਂ ਨੂੰ ਬਾਹਰ ਕੱਢਣ ਦੇ ਲਈ ਲਗਾਤਾਰ ਕੋਸ਼ਿਸ਼ਾਂ ਨੇ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ ਨੇ, ਪਰ ਉਹਨਾਂ 8 ਕਰਮਚਾਰੀਆਂ ਦਾ ਹਲੇ ਤੱਕ ਕੁਝ ਪਤਾ ਨਹੀਂ ਲੱਗ ਸਕਿਆ। ਤਾਂ ਇਹਨਾਂ 8 ਕਰਮਚਾਰੀਆਂ ਦੇ ਵਿੱਚ ਇੱਕ ਪੰਜਾਬ ਦਾ ਮੁੰਡਾ ਜਿਹੜਾ ਉਹ ਵੀ ਸੀ। ਤਾਂ ਇਹ ਮੁੰਡਾ ਜਿਹੜਾ ਉਹ ਤਰਨਤਾਰਨ ਜ਼ਿਲ੍ਹੇ ਦੇ ਪਿੰਡ ਚੀਮਾ ਕਲਾਂ ਦਾ ਰਹਿਣ ਵਾਲਾ ਸੀ। ਪਿਛਲੇ 20 ਸਾਲਾਂ ਤੋਂ ਇੱਕ ਕੰਸਟਰਕਸ਼ਨ ਕੰਪਨੀ ਦੇ ਵਿੱਚ ਕੰਮ ਕਰ ਰਿਹਾ ਸੀ। ਤਾਂ ਕੰਮ ਦੇ ਜ਼ਰੀਏ ਹੀ, ਕੰਮ ਦੇ ਹੀ ਚੱਲਦੇ ਇਹ ਮੁੰਡਾ ਜਿਹੜਾ ਉਹ ਤੇਲੰਗਾਨਾ ਦੇ ਵਿੱਚ ਗਿਆ ਹੋਇਆ ਸੀ, ਪਰ ਉੱਥੇ ਸੁਰੰਗ ਦੇ ਵਿੱਚ ਫਸ ਜਾਂਦਾ ਹੈ, ਕਿਉਂਕਿ ਮਿੱਟੀ ਦੀ ਢਾਬ ਆ ਜਿਹੜੀ ਉਹ ਡਿੱਗ ਜਾਂਦੀ ਹੈ। ਇਸ ਦੇ ਨਾਲ 7 ਹੋਰ ਕਰਮਚਾਰੀ ਨੇ ਜਿਹੜੇ ਉਹ ਵੀ ਸੁਰੰਗ ਦੇ ਵਿੱਚ ਫਸੇ ਹੋਏ ਨੇ। ਤਾਂ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਜਿਹੜਾ ਉਹ ਹੋਇਆ ਪਿਆ।
ਪਿੰਡ ਚੀਮਾ ਕਲਾਂ ਹੈ।
ਅੱਛਾ ਜੀ, ਆਹ ਗੁਰਪ੍ਰੀਤ ਸਿੰਘ ਕਿੰਨੀ ਦੇਰ ਪਹਿਲੇ ਉੱਥੇ ਗਿਆ ਸੀ?
ਇਹਨਾਂ ਨੂੰ ਅਜੇ ਜਨਵਰੀ 'ਚ ਗਏ ਹੋਣੇ ਜੇ, ਤੇ ਉਸ ਤਰ੍ਹਾਂ ਨੌਕਰੀ ਤੇ ਕਾਫੀ ਮੇਰੇ ਖਿਆਲ 'ਚ 15-20 ਸਾਲ ਤੋਂ ਉੱਥੇ ਕਰਨ ਰਹੇ ਆ। ਹੁਣ ਆਹ ਜਨਵਰੀ 'ਚ ਗਏ ਆ।
ਤੇ ਗੁਰਪ੍ਰੀਤ ਦੀ ਕਿੰਨੀ ਕੁ ਪੈਲੀ ਹੈ ਜਾਂ ਕਿਸ ਤਰ੍ਹਾਂ?
ਹਾਂਜੀ।
ਕਿੰਨੀ ਕੁ ਪੈਲੀ ਗੁਰਪ੍ਰੀਤ ਦਾ?
ਪੈਲੀ ਤੇ ਕਿੱਲਾ ਕੁ ਵਿਚਾਰੇ ਕੋਲ, ਪੈਲੀ ਤੇ ਬਹੁਤ ਥੋੜ੍ਹੀ ਆ, ਕਿੱਲਾ ਕੁ ਪੈਲੀ ਸਾਰੀ। ਹਾਂਜੀ।
ਤੇ ਕੀ ਸਮਝਦੇ ਹੋ ਕਿ ਜਿਸ ਤਰ੍ਹਾਂ ਇਸ ਤਰ੍ਹਾਂ ਦਾ ਇਨਸੀਡੈਂਟ ਜਿਹੜਾ ਹਾਦਸਾ ਹੋਇਆ ਹੈ, ਸਰਕਾਰਾਂ ਉੱਥੇ ਵੈਸੇ ਲੱਗੀਆਂ, ਮਸ਼ੀਨਸ ਲੱਗੀਆਂ ਹੋਈਆਂ, ਇਸ ਵੇਲੇ ਪੂਰਾ ਪਿੰਡ ਅਰਦਾਸ ਕਰਦਾ ਹੋਏਗਾ, ਅਰਦਾਸ ਕਰਦੇ ਪਏ ਪੂਰਾ ਪਿੰਡ।
ਹਾਂਜੀ।
ਸਾਰਾ ਪਿੰਡ ਹੀ ਗਿਆ ਅਰਦਾਸਾਂ।
ਪੂਰਾ ਸਾਰਾ ਪਿੰਡ ਹੀ ਅਰਦਾਸ ਕਰਨ ਡਿਆ ਨਾ ਜਰਾ, ਤਾਂਹੀਓ ਤੇ ਸੋਗ 'ਚ ਬੈਠੇ ਨੇ ਸਾਰੇ ਵੀ ਚਲੋ ਮਹਾਰਾਜ ਕਿਰਪਾ ਕਰ ਦੇਵੇ ਤੇ ਆਪਣੇ ਘਰ ਪਹੁੰਚੇ ਵਿਚਾਰਾ ਤੇ।